ਸੰਗਰੂਰ ਦੇ ਵਿੱਚ ਅੱਜ ਇਕਤਾਲੀ ਸੌ ਇਕਾਹਠ ਮਾਸਟਰ ਕੈਡਰ ਅਧਿਆਪਕ ਯੂਨੀਅਨ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਅਧਿਆਪਕਾਂ ਦੀ ਮੰਗ ਹੈ ਕਿ ਉਹਨਾਂ ਨੂੰ ਵੀ ਬਦਲੀਆਂ ਵਿੱਚ ਵਿਸ਼ੇਸ਼ ਮੌਕਾ ਦਿੱਤਾ ਜਾਵੇ, ਜਿਵੇਂ ਕਿ ਪਹਿਲਾਂ ਹੋਈਆਂ ਭਰਤੀਆਂ ਦੇ ਵਿੱਚ ਦਿੱਤਾ ਗਿਆ ਸੀ। ਸੋ ਯੂਨੀਅਨ ਆਗੂਆਂ ਨੇ ਦੱਸਿਆ ਕਿ ਸਿੱਖਿਆ ਮੰਤਰੀ ਦੇ ਵੱਲੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ, ਪਰ ਅਜੇ ਤੱਕ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਇਆ। ਤਾਂ ਵੱਡੀ ਗਿਣਤੀ ਦੇ ਵਿੱਚ ਮਹਿਲਾ ਅਧਿਆਪਕਾਵਾਂ ਦੋ ਸੌ ਤੋਂ ਢਾਈ ਸੌ ਕਿਲੋਮੀਟਰ ਦੂਰ ਡਿਊਟੀ ਕਰ ਰਹੀਆਂ ਨੇ, ਜੋ ਕਿ ਉਹਨਾਂ ਦੇ ਲਈ ਕਾਫੀ ਮੁਸ਼ਕਿਲ ਭਰਿਆ ਹੈ। ਸੋ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਬਦਲੀਆਂ ਦੇ ਵਿੱਚ ਵਿਸ਼ੇਸ਼ ਮੌਕਾ ਨਾ ਮਿਲਿਆ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਇਹ ਕਿਉਂਕਿ ਲਗਭਗ ਢਾਈ ਸਾਲ ਤੋਂ ਸਾਡੀ ਜਿਹੜੀ ਭਰਤੀ ਹੈ, ਢਾਈ ਸਾਲ ਹੋ ਚੁੱਕੇ ਨੇ ਤੇ ਢਾਈ ਸਾਲਾਂ ਤੋਂ ਸਾਡੇ ਜਿਹੜੇ ਅਧਿਆਪਕ ਨੇ ਉਹ ਢਾਈ ਢਾਈ ਸੌ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਸੇਵਾਵਾਂ ਦੇ ਰਹੇ ਨੇ। ਮਾਲਵੇ ਤੋਂ ਮਾਝੇ ਦੁਆਬੇ ਦੇ ਵਿੱਚ ਨੇ ਜਿਹੜੇ ਉਹ ਸੁੱਟੇ ਹੋਏ ਨੇ, ਤੇ ਜਿਹਦੇ ਕਰਕੇ ਅਸੀਂ ਬਦਲੀਆਂ ਦੀ ਮੰਗ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕੋਲ ਆਏ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਦੇ ਵਿੱਚ ਆਏ ਸੀ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਅਸੀਂ ਘਰ ਤੋਂ ਦੂਰ ਨਹੀਂ ਕਿਸੇ ਨੂੰ ਜਾਣ ਦੇਣਾ, ਘਰਾਂ ਦੇ ਨੇੜੇ ਅਸੀਂ ਜਿਹੜੇ ਅਧਿਆਪਕ ਨੇ ਉਹ ਭਰਤੀ ਕਰਾਂਗੇ, ਜੇਕਰ ਕਿਤੇ ਟੀਚਰ ਘੱਟ ਨੇ ਤਾਂ ਅਸੀਂ ਉਹ ਅਧਿਆਪਕਾਂ ਦੀ ਘਾਟ ਪੂਰੀ ਕਰਾਂਗੇ। ਪਰ ਅਧਿਆਪਕਾਂ ਦੀ ਘਾਟ ਇਹਨਾਂ ਤੋਂ ਪੂਰੀ ਨਹੀਂ ਹੋਈ। ਦੇਖ ਰਹੇ ਹੋ ਤੁਸੀਂ, ਰੋਜ਼ ਬੇਰੁਜ਼ਗਾਰ ਇੱਥੇ ਆਉਂਦੇ ਨੇ ਤੇ ਸਾਨੂੰ ਇਹਨਾਂ ਨੇ ਢਾਈ ਢਾਈ ਸੌ ਤਿੰਨ ਤਿੰਨ ਸੌ ਕਿਲੋਮੀਟਰ ਜਿਹੜਾ ਹੈਗਾ ਦੂਰ ਸੁੱਟਿਆ ਹੋਇਆ ਤੇ ਵਾਅਦਾ ਜਿਹੜਾ ਇਹਨਾਂ ਦਾ ਉਹ ਵਫਾ ਨਹੀਂ ਹੋ ਰਿਹਾ।
ਕੀ ਲੱਗਦਾ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਲਗਾਤਾਰ ਸਾਡੀ ਗੱਲਬਾਤ ਚੱਲ ਰਹੀ ਆ। ਇਸ ਤੋਂ ਪਹਿਲਾਂ ਵੀ ਅਸੀਂ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨਾਲ ਨੰਗਲ ਉਹਨਾਂ ਦੀ ਕੋਠੀ ਵਿਖੇ ਮੀਟਿੰਗ ਕਰ ਚੁੱਕੇ ਹਾਂ ਇਸ ਤੋਂ ਪੰਦਰਾਂ ਦਿਨ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਸੀਗਾ ਕਿ ਤੁਹਾਨੂੰ ਜਲਦੀ ਹੀ ਜਿਹੜਾ ਹੈਗਾ ਬਦਲੀਆਂ ਦਾ ਮੌਕਾ ਦੇਵਾਂਗੇ ਜੇਕਰ ਅਸੀਂ ਕਿਸੇ ਕੈਟਾਗਰੀ ਨੂੰ ਦਿੱਤਾ। ਤਾਂ ਹੁਣ ਪੋਰਟਲ ਖੁੱਲਿਆ ਹੋਇਆ ਪਰ ਇਕਤਾਲੀ ਕਾਰਡ ਨੂੰ ਕੋਈ ਮੌਕਾ ਨਹੀਂ। ਤਾਂ ਹੁਣ ਪ੍ਰਸ਼ਾਸਨ ਨਾਲ ਜਿਹੜੀ ਸਾਡੀ ਗੱਲਬਾਤ ਚੱਲ ਰਹੀ ਆ, ਮੀਟਿੰਗ ਦੀ ਗੱਲਬਾਤ ਆ, ਉਹ ਸਿੱਖਿਆ ਮੰਤਰੀ, ਸਾਡੀ ਮੰਗ ਆ ਕਿ ਸਾਡੀ ਜਿਹੜੀ ਮੀਟਿੰਗ ਆ ਸਿੱਖਿਆ ਮੰਤਰੀ ਵਿਦ ਪੈਨਲ ਆ ਜਿਹੜੀ ਉਹ ਕਰਵਾਈ ਜਾਵੇ ਤੇ ਮੀਟਿੰਗ ਜਿਹੜੀ ਹੈਗੀ ਜ਼ਿਆਦਾ ਦੂਰ ਦੀ ਨਾ ਹੋਵੇ। ਤਾਂ ਗੱਲਬਾਤ ਲਗਾਤਾਰ ਪ੍ਰਸ਼ਾਸਨ ਨਾਲ ਚੱਲ ਰਹੀ ਹੈ।
ਤਰਨਤਾਰਨ ਜਿਮਨੀ ਚੋਣ ਹੋ ਰਹੀ ਆ, ਕੀ ਕਹਿਣਾ ਚਾਹੋਗੇ?
ਦੇਖੋ, ਜਿਮਨੀ ਚੋਣ ਤਰਨਤਾਰਨ ਦਾ ਐਲਾਨ ਆ ਜਿਹੜਾ ਉਹ ਹੋ ਚੁੱਕਿਆ, ਤਾਂ ਜੇਕਰ ਸਾਡਾ ਇਹ ਹੱਲ ਨਹੀਂ ਕਰਦੇ ਹੈਗੇ ਤਾਂ ਅਸੀਂ ਆਪਣੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਸਾਡੇ ਸਕੇਲਾਂ ਦਾ ਮੁੱਦਾ, ਚਾਹੇ ਉਹ ਸਾਡਾ ਬਦਲੀਆਂ ਦਾ ਮੁੱਦਾ, ਤਾਂ ਅਸੀਂ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇਹਨਾਂ ਨੂੰ ਘੇਰਨ ਲਈ ਰਣਨੀਤੀ ਆ ਜਿਹੜੀ ਉਹ ਅਸੀਂ ਪਹਿਲਾਂ ਹੀ ਬਣਾ ਰਹੇ ਆ। ਪ੍ਰੋਪਰ ਅਸੀਂ ਰਣਨੀਤੀ ਬਣਾ ਕੇ ਉੱਥੇ ਜਿਹੜਾ ਵਿੱਤ ਮੰਤਰੀ ਆ ਜਾਂ ਮੁੱਖ ਮੰਤਰੀ ਆ, ਸਿੱਖਿਆ ਮੰਤਰੀ ਆ, ਇਹਨਾਂ ਦਾ ਚਿਹਰਾ ਅਸੀਂ ਜਨਤਾ ਦੇ ਸਾਹਮਣੇ ਬੇਨਕਾਬ ਆ ਜਿਹੜਾ ਅਸੀਂ ਕਰਨ ਜਾ ਰਹੇ ਹਾਂ।
ਕੀ ਨਾਮ ਆ ਜੀ ਆਪਣਾ?
ਗੁਰਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ?
ਸੰਗਰੂਰ।
ਆ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ?
ਸਰ, ਅਸੀਂ ਆਪਣੀ ਬਿਲਕੁਲ ਜਿਹੜੀ ਜਾਇਜ਼ ਮੰਗ ਲੈ ਕੇ ਅੱਜ ਅਸੀਂ ਸੰਗਰੂਰ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਸਿੱਖਿਆ ਮੰਤਰੀ ਜੀ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਕਿਹਾ ਸੀ ਸਾਨੂੰ ਵੀ ਤੁਸੀਂ ਦੋ ਸਾਲ ਲਗਾਓ, ਉਸ ਤੋਂ ਬਾਅਦ ਤੁਹਾਡੀ ਜਿਹੜੀ ਹੈ ਟਰਾਂਸਫਰ ਉਹ ਕਰ ਦਿਆਂਗੇ। ਬਟ ਜਦੋਂ ਇੱਕੀ ਸਤੰਬਰ ਨੂੰ ਹੁਣ ਸਾਡੀ ਮੀਟਿੰਗ ਹੋਈ ਨੰਗਲ ਵਿਖੇ ਸਿੱਖਿਆ ਮੰਤਰੀ ਜੀ ਨਾਲ, ਤਾਂ ਉਹਨਾਂ ਨੇ ਕਿਹਾ ਵੀ ਤੁਹਾਡੀਆਂ ਬਦਲੀਆਂ ਨਹੀਂ ਹੋ ਸਕਦੀਆਂ। ਉਹਨਾਂ ਨੇ ਖੁਦ ਹੀ ਕਹਿ ਕੇ ਹੁਣ ਖੁਦ ਹੀ ਸਾਨੂੰ ਕਿਹਾ ਵੀ ਤੁਹਾਡੀਆਂ ਬਦਲੀਆਂ ਨਹੀਂ ਹੋ ਸਕਦੀਆਂ। ਤਾਂ ਇਸੇ ਕਰਕੇ ਹੁਣ ਜਿਹੜਾ ਪੋਰਟਲ ਖੁੱਲਿਆ ਹੋਇਆ, ਵੱਖ-ਵੱਖ ਕੈਟਾਗਰੀਜ਼ ਲਈ ਜਿਹੜਾ ਪੋਰਟਲ ਖੋਲ ਦਿੱਤਾ ਗਿਆ ਹੈ, ਬਟ ਸਾਨੂੰ ਉਹਦੇ ਵਿੱਚ ਸਰ ਮੌਕਾ ਨਹੀਂ ਦਿੱਤਾ ਗਿਆ। ਇਸੇ ਕਰਕੇ ਅਸੀਂ ਇਸ ਮੰਗ ਨੂੰ ਲੈ ਕੇ ਅੱਜ ਸੰਗਰੂਰ ਦੇ ਵਿੱਚ ਪਹੁੰਚੇ ਹਾਂ ਕਿ ਸਾਡੀ ਟ੍ਰਾਂਸਫਰ ਕੀਤੀ ਜਾਵੇ, ਕਿਉਂਕਿ ਸਰ ਤੁਸੀਂ ਜਾਣਦੇ ਹੋ ਕਿਉਂਕਿ ਲੇਡੀਜ਼ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਡੇਢ ਸੌ ਦੋ ਸੌ ਕਿਲੋਮੀਟਰ ਆਪਣੇ ਘਰਾਂ ਤੋਂ ਦੂਰ, ਪਿੱਛੇ ਛੋਟੇ ਛੋਟੇ ਬੱਚੇ ਆ, ਪੇਸ਼ੈਂਟ ਆ ਘਰਾਂ ਦੇ ਵਿੱਚ। ਕਈ ਵਾਰ ਜਦੋਂ ਘਰ ਦੀ ਪ੍ਰੋਬਲਮ ਹੁੰਦੀ ਹੈ ਪਿੱਛੇ ਮਤਲਬ ਕਿ ਤਾਂ ਫਿਰ ਸਭ ਤੋਂ ਸਹੀ ਢੰਗ ਨਾਲ ਪੜ੍ਹਾ ਵੀ ਨਹੀਂ ਹੁੰਦਾ। ਇੱਕ ਤਾਂ ਅਸੀਂ ਵੈਸੇ ਉੱਥੇ ਇਕੱਲੇ ਰਹਿੰਦੇ ਹਾਂ। ਇਸੇ ਕਰਕੇ ਅਸੀਂ ਇਸੇ ਮੰਗ ਨੂੰ ਲੈ ਕੇ ਅੱਜ ਸੰਗਰੂਰ ਦੇ ਵਿੱਚ ਪਹੁੰਚੇ ਹਾਂ ਕਿ ਸਾਡੀ ਜਿਹੜੀ ਜਲਦੀ ਤੋਂ ਜਲਦੀ ਬਦਲੀ ਕੀਤੀ ਜਾਵੇ।
ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਅਲਕਾ ਆ, ਮੈਂ ਇਕਤਾਲੀ ਇਕਾਹਠ ਮਾਸਟਰ ਕੇਡਰ ਯੂਨੀਅਨ ਦੀ ਮੈਂਬਰ ਆ।
ਅਹ ਕਿਹੜੀ ਜਗ੍ਹਾ ਤੋਂ?
ਮੈਂ ਸਰ, ਮੈਂ ਫਗਵਾੜਾ ਦੇ ਕੋਲ ਮੇਰਾ ਪਿੰਡ ਹੈਗਾ। ਮੇਰੀ ਪੋਸਟਿੰਗ ਕਪੂਰਥਲਾ ਦੇ ਲਾਸਟ ਪਿੰਡ ਗੋਇੰਦਵਾਲ ਸਾਹਿਬ ਦੇ ਕੋਲ ਹੋ ਚੁੱਕੀ ਹੈ ਜੀ।
ਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ?
ਸਰ, ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਅ, ਸਾਡੀਆਂ ਬਦਲੀਆਂ ਕੀਤੀਆਂ ਜਾਣ। ਅਸੀਂ ਆਪਣੇ ਘਰਾਂ ਤੋਂ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਆ। ਸਾਡਾ ਬਹੁਤ ਸਾਰਾ ਸਟਾਫ ਜਿਹੜਾ ਇੰਨੀ ਦੂਰੀ ਤੇ ਜਾ ਕੇ ਆਪਣੀਆਂ ਸੇਵਾਵਾਂ ਦੇ ਰਿਹਾ ਆ ਤੇ ਉਹਨਾਂ ਨੂੰ ਉੱਥੇ ਰਹਿਣ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ। ਉਹਨਾਂ ਦਾ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਘਰਾਂ ਦੇ ਵਿੱਚ, ਮਾਂ-ਬਾਪ ਵੀ ਬਜ਼ੁਰਗ ਨੇ। ਅ, ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਹੈ ਕਿ ਮਾਂ-ਬਾਪ ਫਿਜ਼ੀਕਲੀ ਵੀ ਫਿੱਟ ਨਹੀਂ ਹੈਗੇ ਕਿ ਉਹ ਆਪਣਾ ਆਪ ਨਹੀਂ ਦੇਖ ਸਕਦੇ, ਆਪਣੇ ਵੱਲ ਧਿਆਨ ਨਹੀਂ ਦੇ ਸਕਦੇ। ਇਸ ਲਈ ਜਿਹੜੀਆਂ ਲੇਡੀਜ਼ ਸਟਾਫ ਹੈਗਾ ਆ, ਉਹਨਾਂ ਲਈ ਇੰਨੀ ਦੂਰ ਜਾ ਕੇ ਨੌਕਰੀ ਕਰਨਾ ਬਹੁਤ ਮੁਸ਼ਕਿਲ ਹੋਇਆ ਪਿਆ ਹੈ। ਇੱਕ ਕਿਸਮ ਨਾਲ ਸਰਕਾਰਾਂ ਨੇ ਸਾਨੂੰ ਫਸਾਇਆ ਹੋਇਆ ਹੈ ਦੂਰ, ਕੋਈ ਪਨਿਸ਼ਮੈਂਟ ਦੀ ਤਰ੍ਹਾਂ ਹੀ ਰੱਖ ਲਓ ਕਿ ਇਹਨਾਂ ਸਾਨੂੰ ਪਨਿਸ਼ਮੈਂਟ ਹੀ ਕੀਤਾ ਹੋਇਆ ਵੀ।
ਕੀ ਲੱਗਦਾ, ਅੱਜ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਲਗਾਤਾਰ ਸਾਡੀਆਂ ਜਿਹੜੀਆਂ ਮੀਟਿੰਗਸ ਹੋ ਰਹੀਆਂ ਨੇ ਤੇ ਅ, ਸਾਡਾ ਜਿਹੜਾ ਹੈਗਾ ਹੈ ਕਿ ਸਾਨੂੰ ਬਦਲੀਆਂ ਦਾ ਮੌਕਾ ਦਿੱਤਾ ਜਾਵੇ। ਉਹ ਸਾਨੂੰ ਮੀਟਿੰਗਸ ਦੇ ਰਹੇ ਨੇ ਕਿ ਤੁਹਾਨੂੰ ਮੀਟਿੰਗ ਕਰਵਾ ਦਿੱਤੀ ਜਾ ਜਾਊਗੀ ਸਿੱਖਿਆ ਮੰਤਰੀ ਦੇ ਨਾਲ, ਜਾਂ ਮਤਲਬ ਕਿ ਸਾਡੀ ਡਿਮਾਂਡ ਇਹ ਹੈਗੀ ਆ ਕਿ ਵੀ ਸਾਡੀ ਇੱਕ ਪੈਨਲ ਮੀਟਿੰਗ ਕਰਵਾਈ ਜਾਵੇ। ਪੂਰੇ ਪੈਨਲ ਦੇ ਵਿੱਚ ਬੈਠ ਕੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਆ ਸਾਰੀਆਂ ਉਹਨਾਂ ਦੇ ਸਾਹਮਣੇ ਲਿ- ਰੱਖੀਏ। ਤਾਂ ਮਤਲਬ ਕਿ ਹੁਣ ਦੇਖੋ ਵੀ ਸਿਲਸਿਲਾ ਚੱਲ ਰਿਹਾ ਆ ਕਿ ਉਧਰੋਂ ਹੁਣ ਅੰਦਰੋਂ ਕੀ ਆਏਗਾ ਤੇ ਉਸ ਵੀ ਦੱਸਾਂਗੇ ਜੀ।